ਇਦਾਂ ਕਿ ਮੈਂ ਤੁਹਾਨੂੰ ਪਤਾ ਹੈ ਮੇਰੇ ਵੱਡੇ ਭਾਈ ਐ ਬੜਾ ਪੁਰਾਣੀ ਸਾਂਝ ਹੈ ਸਾਡੀ ਤਾਂ ਇਕੱਠੇ ਐਮਐਲਏ ਰਹੇ ਆ ਇਕੱਠੇ ਮੰਤਰੀ ਰਹੇ ਆ ਸੋ ਇਹ ਇਸ ਕਰਕੇ ਜਦ ਵੀ ਮੈਂ ਲੰਘਦਾ ਬੜਦਾ ਤਾਂ ਇਹਨਾਂ ਦੇ ਘਰ ਆ ਕੇ ਜਰੂਰ ਰੁੱਕੇ ਜਾਂਦਾ ਜੀ ਪੰਜਾਬ ਦੀ ਸਿਆਸਤ ਨੂੰ ਕਿਵੇਂ ਵੇਖਦੇ ਹੋ ਤੁਸੀਂ ਜਲੰਧਰ ਦੇ ਵਿੱਚ ਕੋ ਬਹੁਤ ਵੱਡੀ ਲਗ ਤਕਰੀਬਨ 1.2 ਲੱਖ ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ ਜੀ ਇਹ ਜਿਹੜਾ ਝਾੜੂ ਐ ਥੀਲੇ ਥੀਲੇ ਹੋ ਗਿਆ ਐ ਲੋਕ ਅੱਕ ਚੁੱਕੇ ਨੇ ਤੋਂ ਥੱਕ ਚੁੱਕੇ ਐ ਤੇ ਅੱਕ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਜਿਹੜੀਆਂ ਨਹੀਂ ਪਾਈਆਂ ਤੇ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਪਸੰਦ ਕੀਤਾ ਮੈਨੂੰ ਲੋਕਾਂ ਨੇ ਬਹੁਤ ਹੰਗਾਰਾ ਦਿੱਤਾ ਬੜਾ ਪਿਆਰ ਦਿੱਤਾ ਮੈਂ ਲੋਕਾਂ ਦਾ ਬੜਾ ਧੰਨਵਾਦੀ ਤਿੰਨ ਸੌ ਕੋਪਾ ਹੁਸ਼ਾਰਪੁਰ ਹਲਕੇ ਦੀ ਗੱਲ ਕਰੀ ਤਾਂ ਪਿਛਲੇ ਬਹੁਤ ਸਮੇਂ ਤੋਂ ਜਦੋਂ ਤੋਂ ਅਰੋਣਾ ਸਾਹਿਬ ਗਏ ਨੇ ਤਾਂ ਹੁਸ਼ਾਰਪੁਰ ਹਲਕਾ ਜਿਹੜਾ ਵੀ ਹੋਣਾ ਪਿਆ ਜੀ ਕੋਈ ਕਾਰਵਾਈ ਨਹੀਂ ਇੱਥੇ ਹੈਗੀ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ ਕਾਂਗਰਸ ਜੀਰੋ ਇੱਥੇ ਪੂਰੀ ਤਰ੍ਹਾਂ ਨਹੀਂ ਹੈਗੀ ਜੀ ਇੱਥੇ ਕੋਈ ਗੱਲ ਨਹੀਂ ਟਾਈਮ ਆਏਗਾ ਤਾਂ ਕਾਂਗਰਸ ਵੀ ਤਗੜੀ ਹੋ ਜਾਏਗੀ ਆਜੂਗਾ ਟਾਈਮ ਸਰ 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 ਪਤਾ ਨਹੀਂ ਹੁੰਦਾ ਐਦਾਂ ਨਹੀਂ ਹੁੰਦਾ ਚੰਨੀ ਸਾਹਿਬ ਪਹਿਲੇ ਬਾਜੋ ਸਾਹਿਬ ਆਏ ਦੋ ਦਿਨ ਪਹਿਲੇ ਅੱਜ ਚੰਨੀ ਜੀ ਆ ਰਹੇ ਹਨ ਉਹ ਕਈ ਵਾਰ ਕੋਈ ਇਨਸੀਡੈਂਸ ਕੋ ਇਨਸੀਡੈਂਸ ਹੋ ਜਾਂਦਾ ਕਿ ਉਹ ਵੀ ਲੰਘਦੇ ਵੜਦੇ ਰੁੱਕੇ ਤੇ ਮੈਂ ਵੀ ਸਰ ਆਨ ਦਾ ਰਿਗਾਰਡ ਹੈ ਦੋ ਚਾਰ ਦਿਨ ਬਾਅਦ ਫਿਰ ਇਹ ਗੱਲ ਹੋਣੀ ਬਸ ਸਾਹਿਬ ਆਖਿਆ ਕਿ ਅਰੋੜਾ ਸਾਹਿਬ ਮੇਰੇ ਵੱਡੇ ਭਾਈ ਹੈ ਅੱਛਾ ਅਰੋੜਾ ਸਾਹਿਬ ਵਾਪਸ ਆਤੇ ਤਾਂ ਵੈਲਕਮ ਹੈ ਸਰ ਯਾਰ ਮਰੋੜਾ ਵਰਗਾ ਬੰਦਾ ਕੋਈ ਛੋੜਦਾ